ਇੱਥੇ ਤਾਂ ਲੋਕ ਹੁਣ ਤੱਕ ਲੀਡਰ ਮੰਨਦੇ ਹੀ ਉਹਨੂੰ ਹੈ ਜਿਹਦੇ ਮਗਰ 10-15 ਗੱਡੀਆਂ ਫਿਰਦੀਆਂ, ਨਹੀਂ ਤਾਂ ਲੀਡਰ ਹੀ ਨਹੀਂ ਮੰਨਦੇ।
ਸਭ ਤੋਂ ਵੱਡਾ ਸਵਾਲ ਇਹ ਹੈ ਕਿ 302 ਦਾ ਪਰਚਾ ਕਿਉਂ ਨਹੀਂ ਹੁਣ ਤੱਕ ਦਰਜ ਹੋਇਆ, ਉਹ ਜਿਹੜਾ ਨੌਜਵਾਨ ਸ਼ੁਭਕਰਨ ਗੋਲੀ ਦੇ ਨਾਲ ਮਾਰਿਆ? ਕੁਝ ਗੱਲਾਂ ਸੀ ਜਿਹਦੇ ਵਾਸਤੇ ਕੋਈ ਸਮਾਂ ਨਹੀਂ ਚਾਹੀਦਾ ਸੀ। ਜਿਵੇਂ ਆਮ ਆਦਮੀ ਪਾਰਟੀ ਦਾ ਇਹ ਦਾਅਵਾ ਸੀ, ਅਸੀਂ ਜੇ ਆ ਗਏ ਤਾਂ ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਆ ਜਿਹੜੇ ਗਨਮੈਨ ਨਾਲ ਰੱਖਦੇ ਆ ਐਮਐਲਏ ਜਾਂ ਲੀਡਰ, ਇਹ ਕਲਚਰ ਖਤਮ ਕਰ ਦਿਆਂਗੇ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਟੂ ਟੂ ਕਰਦੀਆਂ ਇਹਨਾਂ ਨਾਲ ਗੱਡੀਆਂ ਚੱਲਦੀਆਂ ਨੇ ਗਨਮੈਨਾਂ ਦੀਆਂ, ਉਹ ਸਾਡੇ ਨਾਲ ਨਹੀਂ ਚੱਲਿਆ ਕਰਨਗੀਆਂ। ਪਰ ਲੋਕ ਕਹਿੰਦੇ ਨੇ ਹੁਣ ਆਪਦੇ ਨਾਲ ਤਾਂ ਪਹਿਲਾਂ ਨਾਲੋਂ ਵੀ ਵੱਧ ਗਨਮੈਨ ਨੇ, ਵੀਆਈਪੀ ਕਲਚਰ ਤਾਂ ਵੱਧ ਗਿਆ।
ਨਹੀਂ, ਵੀਆਈਪੀ ਕਲਚਰ ਮੈਨੂੰ ਨਹੀਂ ਲੱਗਦਾ ਵੀ ਵੱਧ ਗਿਆ, ਪਰ ਗੱਲ ਇਹ ਹੈ ਵੀ ਜਿਹੜਾ ਸਾਡਾ ਮਾਹੌਲ ਹੈ, ਜੋ ਪੰਜਾਬ ਦੀ ਹੈ ਸਥਿਤੀ, ਜਿੱਦਾਂ ਦਾ ਲੋਕ ਸਿਆਸੀ ਮਾਹੌਲ ਇੱਥੇ ਸਿਰਜਿਆ ਗਿਆ, ਉਹਨੂੰ ਹੌਲੀ ਹੌਲੀ ਤੋੜਿਆ ਜਾ ਸਕਦਾ ਹੈ। ਇੱਕਦਮ ਕਦੀ ਵੀ ਕੁਝ ਨਹੀਂ ਕੀਤਾ ਜਾ ਸਕਦਾ ਕਿ ਇੱਕ ਮਿੰਟ 'ਚ ਸਭ ਕੁਝ ਸਾਫ਼ ਹੋ ਜੇ, ਕਿਉਂਕਿ ਪਾਰਟੀਆਂ ਨੇ ਇੱਥੇ ਤਾਂ ਲੋਕ ਹੁਣ ਤੱਕ ਲੀਡਰ ਮੰਨਦੇ ਹੀ ਉਹਨੂੰ ਹੈ ਜਿਹਦੇ ਮਗਰ 10-15 ਗੱਡੀਆਂ ਫਿਰਦੀਆਂ, ਨਹੀਂ ਤਾਂ ਲੀਡਰ ਹੀ ਨਹੀਂ ਮੰਨਦੇ। ਜਿਹੜਾ ਸਾਡੇ ਐਮਐਲਏ ਜਾਂ ਕੋਈ ਐਦਾਂ ਜਾਂਦਾ ਨਾ ਜਿਹਦੇ ਨਾਲ ਚਾਰ ਮੁਲਾਜ਼ਮ ਨਹੀਂ ਹੁੰਦੇ, ਤੇ ਅਗਲਾ ਕਹਿੰਦਾ ਵੀ ਇਹ ਕਿਹੜਾ ਐਮਐਲਏ ਜਿਹਦੇ ਕੋਲ ਚਾਰ ਮੁਲਾਜ਼ਮ ਹੀ ਹੈ ਨਹੀਂ, ਇਹਦੇ ਕੋਲ ਗਨਮੈਨ ਹੀ ਹੈ ਨਹੀਂ। ਪੰਜਾਬ ਵਿੱਚ ਐਦਾਂ ਦਾ ਮਾਹੌਲ ਸਿਰਜਿਆ ਗਿਆ ਜਿਸ ਨੂੰ ਤੋੜਨ ਲਈ।
ਪਰ ਤੁਹਾਨੂੰ ਤਾਂ ਤੋੜਨਾ ਚਾਹੀਦਾ ਸੀ, ਤੁਹਾਡੇ ਐਮਐਲਏ ਨੂੰ ਤਾਂ ਇੰਜ ਨਹੀਂ ਕਰਨਾ ਚਾਹੀਦਾ ਸੀ। ਤੁਹਾਡੀ ਪਾਰਟੀ ਤਾਂ ਕਹਿੰਦੀ ਹੁੰਦੀ ਸੀ ਆਮ ਆਦਮੀ ਆ, ਆਮ ਲੋਕਾਂ ਵਾਂਗ ਰਵਾਂਗੇ, ਗਨਮੈਨਾਂ ਦੀ ਲੋੜ ਤਾਂ ਉਹਨਾਂ ਨੂੰ ਪੈਂਦੀ ਹੈ ਜਿਹੜੇ ਬੰਦੇ ਲੋਕਾਂ ਦੇ ਚੋਰ ਹੋਣ।
ਨਹੀਂ, ਬਹੁਤ ਦੇਖੋ, ਬਹੁਤ ਤੋੜਿਆ ਹੈ, ਕਿਉਂਕਿ ਸਾਡੇ ਜਿਹੜੇ ਇੱਥੇ ਐਮਐਲਏ ਨੇ ਉਹਨਾਂ ਨਾਲ 4-5 ਤੋਂ ਵੱਧ ਗਨਮੈਨ ਹੈ ਨਹੀਂ, ਪਰ ਨਹੀਂ, ਤੁਸੀਂ ਇਸ ਹਲਕੇ ਦੀ ਗੱਲ ਕਰੋ, ਜਿਹੜਾ ਸਾਡਾ ਇੱਥੇ ਐਮਐਲਏ ਪਿਛਲੇ 20 ਸਾਲ ਰਹਿ ਕੇ ਗਿਆ, ਉਹਦੇ ਨਾਲ ਚਾਰ ਚਾਰ ਗੱਡੀਆਂ ਹੁੰਦੀਆਂ ਸੀ, 20 20, 30 30, 40 40 ਬੰਦੇ ਗਨਮੈਨ ਰਹੇ ਹੈ, ਪਰ ਅੱਜ ਚਾਰ ਤੋਂ ਵੱਧ ਸਾਡੇ ਕਿਸੇ ਐਮਐਲਏ ਨਾਲ ਗਨਮੈਨ ਹੈ ਨਹੀਂ।
ਚਾਰ ਪੰਜ ਹੀ ਦੂਜਿਆਂ ਨਾਲ ਹੁੰਦੇ ਸੀ।
ਠੀਕ ਹੈ, ਜਿਹੜੇ ਮੰਤਰੀ ਪਦ ਤੇ ਆ ਥੋੜਾ ਉਹਨਾਂ ਦੀ ਸਿਕਿਉਰਿਟੀ ਵੱਧ ਹੈ, ਪਰ ਉਹ ਨਹੀਂ ਹੈ ਗੱਲ ਕਿ ਮਤਲਬ 50 ਬੰਦੇ ਲੈ ਕੇ ਇੱਕ ਐਮਐਲਏ ਤੁਰਿਆ ਫਿਰੂਗਾ।
ਕੱਚੇ ਮੁਲਾਜ਼ਮ ਪੱਕੇ ਹੋਣ ਦੀ ਗੱਲ ਤੁਹਾਡੀ ਪਾਰਟੀ ਨੇ ਆਖੀ ਸੀ, ਸਾਰੇ ਮਹਿਕਮਿਆਂ 'ਚ ਕੱਚੇ ਮੁਲਾਜ਼ਮ ਬੈਠੇ ਨੇ, ਪਰ ਨਹੀਂ ਹੋਏ ਪੱਕੇ।
ਨਹੀਂ, ਬਹੁਤ ਸਾਰੇ ਮੁਲਾਜ਼ਮ ਪੱਕੇ ਹੋਏ ਵੀ ਹੈ।
ਕਿੰਨੇ ਕੁ ਹੋਏ ਨੇ?
ਮੇਰਾ ਖਿਆਲ ਕਿ 20-25 ਹਜ਼ਾਰ ਤੋਂ ਵੱਧ ਮੁਲਾਜ਼ਮ ਪੱਕੇ।
ਪਰ ਲੱਖਾਂ ਮੁਲਾਜ਼ਮ ਕੱਚੇ ਨੇ, ਵਿੱਚੋਂ 20,000 25,000 ਪੱਕਾ ਹੋਣਾ, ਇਹਦੇ ਨਾਲ ਤਾਂ ਗੱਲ ਨਹੀਂ।
ਨਹੀਂ ਜੀ, ਉਦੋਂ ਗੱਲ 36,000 ਮੁਲਾਜ਼ਮਾਂ ਦੀ ਸੀ ਕਿ 36,000 ਮੁਲਾਜ਼ਮ ਮਤਲਬ ਹੈ, ਤੇ ਮੈਨੂੰ ਲੱਗਦਾ ਜਿਹੜਾ ਉਹ 25,000 ਤੋਂ ਵੱਧ ਮੁਲਾਜ਼ਮ ਪੱਕੇ। ਕਈ ਜਿਹੜੇ ਡਿਪਾਰਟਮੈਂਟ ਨੇ ਉਹਦੇ ਵਿੱਚ ਕਾਨੂੰਨੀ ਅੜਚਣਾਂ ਬਹੁਤ ਨੇ। ਪਿੱਛੇ ਜੇ ਸਾਡੀ ਗੱਲ ਹੋਈ ਸੀ ਮੰਤਰੀ ਸਾਹਿਬ ਨਾਲ, ਸਿੱਖਿਆ ਮੰਤਰੀ ਸਾਹਿਬ, ਤੇ ਉਹ ਕਹਿੰਦੇ ਕਿ ਬਹੁਤ ਸਾਰੀਆਂ ਪ੍ਰੋਬਲਮ ਨੇ ਮੇਰੇ ਕਿਸੇ।
ਪਿਛਲੀਆਂ ਸਰਕਾਰਾਂ ਵੀ ਥਿੰਦ ਸਾਹਿਬ ਇਹੋ ਹੀ ਕਹਿੰਦੀਆਂ ਸੀ ਵੀ ਕਾਨੂੰਨੀ ਅੜਚਨਾਂ ਨੇ, ਅਸੀਂ ਤਾਂ ਨਹੀਂ ਕਰ ਸਕਦੇ। ਆਮ ਆਦਮੀ ਪਾਰਟੀ ਦਾ ਦਾਅਵਾ ਸੀ ਅਸੀਂ ਕਰਕੇ ਵਿਖਾਵਾਂਗੇ।
ਨਹੀਂ ਜੀ, ਕਰਕੇ ਦਿਖਾਇਆ। ਜਿਹੜੇ 25-30 ਹਜ਼ਾਰ ਮੁਲਾਜ਼ਮ ਪੱਕੇ ਕੀਤੇ ਹੈ, ਉਹ ਕਾਨੂੰਨੀ ਅੜਚਨਾਂ ਚੋਂ ਕੱਢ ਕੇ ਬਕਾਇਦਾ ਉਹਨਾਂ ਦੇ ਕੇਸ ਸਰਕਾਰ ਨੇ ਆਪ ਲੜ ਕੇ ਤੇ ਉਹਦੇ ਚੋਂ ਕੱਢ ਕੇ ਉਹਨਾਂ ਨੂੰ ਪੱਕਾ ਕੀਤਾ, ਨਾ ਕਿ ਐਦਾਂ ਹੋ ਗਏ, ਤੇ ਬਾਕੀਆਂ ਦਾ ਵੀ ਜਿਹੜਾ ਪ੍ਰੋਸੈਸ ਜਾਰੀ ਹੈ।
ਹੁਣ ਕਿਸਾਨ ਅੰਦੋਲਨ ਭਖਿਆ ਹੋਇਆ, ਤੁਹਾਡੀ ਪਾਰਟੀ ਤੇ ਸਭ ਤੋਂ ਵੱਡਾ ਸਵਾਲ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਆਮ ਆਦਮੀ ਪਾਰਟੀ ਦੇ, ਸਭ ਤੋਂ ਵੱਡਾ ਸਵਾਲ ਇਹ ਹੈ ਕਿ 302 ਦਾ ਪਰਚਾ ਕਿਉਂ ਨਹੀਂ ਹੁਣ ਤੱਕ ਦਰਜ ਹੋਇਆ, ਉਹ ਜਿਹੜਾ ਨੌਜਵਾਨ ਸ਼ੁਭਕਰਨ ਗੋਲੀ ਦੇ ਨਾਲ ਮਾਰਿਆ?
ਦੇਖੋ, ਜਿਹੜੀ ਸਾਡੀ ਸਰਕਾਰ ਹੈ ਉਹ ਬਿਲਕੁਲ ਕਿਸਾਨਾਂ ਦੇ ਨਾਲ ਖੜੀ ਹੈ ਤੇ ਜੇ ਕਿਸਾਨਾਂ ਦੇ ਨਾਲ ਨਾ ਹੁੰਦੀ ਤੇ ਜੋ ਸਾਡੇ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ 1 ਕਰੋੜ ਰੁਪਏ ਦਾ ਉਹਨਾਂ ਦਾ ਜਿਹੜੀ ਸਹਾਇਤਾ ਕੀਤੀ ਜਾਂ ਉਹਨਾਂ ਦੀ ਛੋਟੀ ਸਿਸਟਰ ਨੂੰ ਨੌਕਰੀ ਦੀ ਗੱਲ ਕੀਤੀ, ਜੇਕਰ ਸਰਕਾਰ ਅਲੱਗ ਹੁੰਦੀ ਤੇ ਉਹ ਕਦੀ ਨਹੀਂ ਸੀ ਹੋਣਾ। ਪਰ ਜਿਹੜੇ 302 ਦੇ ਪਰਚੇ ਦੀ ਗੱਲ ਹੈ, ਉਹ ਸਰਕਾਰ ਦਾ ਕੰਮ ਹੈ, ਸ਼ਾਇਦ ਉਹ ਹੋ ਜੇ, ਕੱਲ ਤੱਕ ਹੋ ਜੇ ਜਾਂ ਦੋ।
ਪਰ 4 ਦਿਨ ਹੋ ਗਏ ਨੇ ਵੇਖੋ ਗੋਲੀ ਵੱਜੀ ਨੂੰ, ਤੇ ਹੁਣ ਤੱਕ 302 ਦਾ ਪਰਚਾ ਤਾਂ ਦਰਜ ਹੋ ਜਾਣਾ ਚਾਹੀਦਾ ਸੀ ਉਹਨਾਂ ਤੇ।
ਦੇਖੋ, ਕੋਈ ਨਾ ਕੋਈ ਉਹਦੇ ਵਿੱਚ ਪ੍ਰੋਬਲਮ ਤਾਂ ਹੋਊਗੀ ਨਾ, ਕਿਤੇ ਨਾ ਕਿਤੇ ਹੋਊਗੀ। ਸ਼ਾਇਦ ਉਸ ਲੈਵਲ ਤੱਕ ਗੱਲ ਮੈਨੂੰ ਨਾ ਪਤਾ ਹੋਵੇ, ਪਰ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੋਏਗੀ। ਇਹ ਨਹੀਂ ਹੈ ਕਿ ਮਾਨ ਸਾਹਿਬ ਨੇ ਬਕਾਇਦਾ ਅਨਾਉਂਸ ਕੀਤਾ ਹੈ ਕਿ ਮਦਦ ਵੀ ਕਰੀ ਜਾਊਗੀ ਤੇ ਉਹਨਾਂ ਲੋਕਾਂ ਤੇ ਜਿਹੜਾ ਮਤਲਬ ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ। ਪਰ ਉਹ
ਠੀਕ, ਵਧੀਆ ਕੀਤਾ, 1 ਕਰੋੜ ਰੁਪਈਆ ਅਨਾਉਂਸ ਕੀਤਾ, ਨੌਕਰੀ ਅਨਾਉਂਸ ਕੀਤੀ, ਉਹ ਠੀਕ ਹੈ। ਪਰ ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਤੋਂ ਹੀ ਕਿਸਾਨ ਕਹਿ ਰਹੇ ਸੀ ਵੀ ਹਰਿਆਣੇ ਦੀ ਫੋਰਸ ਸਾਡੇ ਪੰਜਾਬ ਦੀ ਹੱਦ 'ਚ ਆ ਕੇ ਸਾਡੇ ਤੇ ਗੋਲੇ ਬਰਸਾ ਰਹੀ ਹੈ, ਗੋਲੀਆਂ ਮਾਰ ਰਹੀ ਹੈ ਤੇ ਇਹਨੂੰ ਰੋਕੋ। ਤੇ ਲੋਕ ਕਹਿੰਦੇ ਮਾਨ ਸਾਹਿਬ ਹੋਰਾਂ ਦੀ ਸਰਕਾਰ ਨੇ ਪਹਿਲਾਂ ਕਾਰਵਾਈ ਨਹੀਂ ਕੀਤੀ।
ਦੇਖੋ, ਪਹਿਲਾਂ ਕਾਰਵਾਈ ਉਹ ਤਾਂ ਸ਼ੁਰੂ ਤੋਂ ਜਦੋਂ ਇਹ ਤਾਂ ਪਤਾ ਹੀ ਨਹੀਂ ਸੀ ਨਾ ਕਿ ਗੱਲ ਇੰਨਾ ਤੱਕ ਚਲੀ ਜਾਊਗੀ। ਇਸ ਕਰਕੇ ਮਾਨ ਸਾਹਿਬ ਨੇ ਜਿੱਥੇ ਵੀ ਜ਼ਰੂਰਤ ਸੀ ਕਿਸਾਨਾਂ ਦੇ ਨਾਲ ਖੜੇ। ਪਰ ਉਹ ਜਿਹੜਾ ਗੱਲ ਪਰਚਾ ਦਰਜ ਕਰਨ ਦੀ ਹੈ ਜਾਂ ਕਾਨੂੰਨੀ ਕਾਰਵਾਈ ਦੀ, ਉਹਦੀ ਹੋ ਸਕਦਾ ਕੋਈ ਪੜਤਾਲ ਹੋ ਰਹੀ ਹੋਵੇ ਕਿ ਉੱਥੇ ਜਿਹੜਾ ਇੰਨੀ ਭੀੜ 'ਚ ਕਿਸੇ ਨੇ ਗੋਲੀ ਮਾਰੀ, ਭਾਵੇਂ ਉਹ ਮੁਲਾਜ਼ਮ ਸੀ, ਪਰ ਉਹ ਇੰਨੀ ਜਲਦੀ ਇਹ ਤਾਂ ਨਹੀਂ ਹੋਊਗਾ ਨਾ ਕਿ ਉਹਦੀ ਜਾਂਚ ਹੋ ਗਈ, ਉਹ ਪਛਾਣਿਆ ਗਿਆ ਕਿ ਆਹ ਬੰਦਾ ਗੋਲੀ ਮਾਰ ਰਿਹਾ। ਸ਼ਾਇਦ ਉਹ ਜੇ ਪੜਤਾਲ।
ਨਹੀਂ, 302 ਦਾ ਪਰਚਾ ਤਾਂ ਪਹਿਲਾਂ ਹੋ ਹੀ ਸਕਦਾ ਨਾ, ਜਾਂਚ ਬਾਅਦ ਚ ਹੋ ਜਾਂਦੀ ਹੈ ਵੀ ਉੱਥੇ ਅਫਸਰ ਕਿਹੜੇ ਸੀ, ਕਿਹਨਾਂ ਦੀ ਅਗਵਾਈ ਸੀ, ਕਿਹਨਾਂ ਨੇ ਗੋਲੀ ਮਾਰੀ, ਉਹ ਜਾਂਚ ਬਾਅਦ ਚ ਇਨਵੈਸਟੀਗੇਸ਼ਨ ਦਾ ਮਾਮਲਾ ਹੈ। ਪਰ ਪਰਚਾ ਤਾਂ ਹੁਣ ਤੱਕ ਬਣਦਾ ਸੀ ਕਿ ਨਹੀਂ?
ਨਹੀਂ, ਬਿਲਕੁਲ ਪਰਚਾ ਬਣਦਾ ਸੀ ਤੇ ਪਰਚਾ ਹੋਊਗਾ, ਹੋਊਗਾ। ਇਹਦੇ 'ਚ ਦੇਰ ਹੋ ਸਕਦੀ ਹੈ, ਦੇਰ ਨਹੀਂ ਹੈ, ਬਿਲਕੁਲ ਹੋਊਗਾ, ਕਿਉਂਕਿ ਮਾਨ ਸਾਹਿਬ ਬਿਲਕੁਲ ਹਿੱਕ ਠੋਕ ਕੇ ਕਿਸਾਨਾਂ ਦੇ ਨਾਲ ਖੜੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਮਲਕੀਤ ਸਿੰਘ ਥਿੰਦ ਜੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਫਿਰੋਜ਼ਪੁਰ ਦੇ। ਇਸ ਵਕਤ ਇਹ ਐਮਪੀ ਦੀ ਟਿਕਟ ਦੇ ਦਾਅਵੇਦਾਰ ਨੇ। ਐਮਪੀ ਦੀ ਟਿਕਟ ਦੇ ਦਾਅਵੇਦਾਰ ਫਿਰੋਜ਼ਪੁਰ ਜ਼ਿਲ੍ਹੇ 'ਚ ਵੀ ਬਹੁਤ ਨੇ, ਦੂਜੀਆਂ ਥਾਵਾਂ ਤੇ ਵੀ ਬਹੁਤ ਨੇ। ਪਰ ਇਹਨਾਂ ਦਾ ਦਾਅਵਾ ਹੈ ਕਿ ਇਹ 2012 ਤੋਂ ਪਾਰਟੀ 'ਚ ਕੰਮ ਕਰ ਰਹੇ ਨੇ, 24 ਆ ਗਿਆ, ਲਗਭਗ 12-13 ਸਾਲ ਇਹਨਾਂ ਨੇ ਪਾਰਟੀ 'ਚ ਕੰਮ ਕੀਤਾ ਹੈ। ਤੇ ਹੁਣ ਵੇਖਣਾ ਇਹ ਹੈ ਕਿ ਪਾਰਟੀ ਕਿਸ ਨਾਂ ਤੇ ਮੋਹਰ ਲਾਉਂਦੀ ਹੈ। ਕੀ ਪਾਰਟੀ ਸੱਚਮੁੱਚ ਕੰਮ ਵੇਖੇਗੀ ਜਾਂ ਪਾਰਟੀ ਇਹ ਵੇਖੇਗੀ ਕਿ ਕਿਹੜਾ ਕਿੰਨਾ ਪੈਸਾ ਲਾ ਸਕਦਾ ਹੈ? ਤੁਹਾਡੀ ਪਾਰਟੀ ਤੇ ਇੱਕ ਦੋਸ਼ ਇਹ ਵੀ ਲੱਗਦਾ ਹੈ ਥਿੰਦ ਸਾਹਿਬ ਵੀ ਤੁਹਾਡੀ ਪਾਰਟੀ ਟਿਕਟ ਦੇਣ ਲੱਗਿਆ ਵੀ ਵੇਖਦੀ ਹੈ ਵੀ ਇਹ ਬੰਦੇ ਕੋਲ ਪੈਸਾ ਕਿੰਨਾ ਤੇ ਕਿੰਨਾ ਲਾਊਗਾ।
ਨਹੀਂ, ਬਿਲਕੁਲ ਨਹੀਂ ਜੀ। ਐਦਾਂ ਦੀ ਗੱਲ ਹੁੰਦੀ ਤਾਂ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ ਤੇ ਨਾ ਹੀ ਅੱਜ ਉੱਦਾਂ ਦੀ ਕੋਈ ਗੱਲ ਹੈ, ਕਿਉਂਕਿ ਆਮ ਆਦਮੀ ਪਾਰਟੀ ਜੇ ਮੈਂ ਸਾਡੇ 22 ਵਾਲਾ ਇਲੈਕਸ਼ਨ ਵੇਖ ਲਾਂ ਤੇ ਉਹਦੇ ਵਿੱਚ ਵੀ ਬਹੁਤ ਐਦਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਕਿ ਜਿਨ੍ਹਾਂ ਕੋਲ ਕੋਈ ਪੈਸਾ ਨਹੀਂ ਸੀ। ਲੋਕ ਜਿਹੜੇ ਆਪਣੀਆਂ ਕਾਰਾਂ ਤੇ ਆਪਣੇ ਪੈਸੇ ਖਰਚ ਕੇ ਲੋਕਾਂ ਨੇ ਜਿਹੜੀ ਸਰਕਾਰ ਬਣਾਈ ਹੈ, ਤੇ ਅੱਗੇ ਵੀ ਕੋਈ ਐਦਾਂ ਦਾ ਸਵਾਲ ਨਹੀਂ। ਹਾਂ, ਜਿੱਥੇ ਡਿਜ਼ਰਵ ਹੀ ਉੱਦਾਂ ਦਾ ਬੰਦਾ ਕਰਦਾ ਹੈ ਕਿ ਉਹਦੇ ਕੋਲ ਪੈਸਾ ਤੇ ਉਹਨੂੰ ਛੱਡ ਥੋੜਾ ਦਿੱਤਾ ਜਾਊਗਾ, ਉਹਨੂੰ ਟਿਕਟ ਦਿੱਤੀ ਜਾਂਦੀ ਹੈ। ਬਟ ਜਿੱਥੇ ਇਹ ਹੈ ਕਿ ਡਿਜ਼ਰਵ ਕੋਈ ਮੇਰੇ ਵਰਗਾ ਮਾੜਾ ਬੰਦਾ ਕਰਦਾ ਤੇ ਉਹਦਾ ਪੈਸਾ ਨਹੀਂ ਦੇਖਿਆ ਜਾਊਗਾ, ਬਿਲਕੁਲ ਟਿਕਟ ਪਾਰਟੀ ਉਹਨੂੰ ਦਿੰਦੀ ਹੈ।
ਮੰਨ ਲਓ ਤੁਸੀਂ ਐਮਪੀ ਬਣ ਜਾਂਦੇ ਹੋ ਫਿਰੋਜ਼ਪੁਰ ਤੋਂ, ਤੁਹਾਨੂੰ ਟਿਕਟ ਵੀ ਮਿਲ ਜਾਂਦੀ ਹੈ, ਲੋਕ ਤੁਹਾਨੂੰ ਜਿਤਾ ਵੀ ਦਿੰਦੇ ਨੇ, ਫੇਰ ਕੀ ਲੋਕ ਜਿਹੜੀਆਂ ਉਮੀਦਾਂ ਨਾਲ ਜਿਤਾਉਂਦੇ ਨੇ ਉਹ ਪੂਰੀਆਂ ਕਰੋਗੇ?
ਬਿਲਕੁਲ ਜੀ, ਬਿਲਕੁਲ। ਮੈਂ ਅੱਜ ਤੱਕ ਲੋਕਾਂ ਲਈ ਸਮਰਪਿਤ ਹੋ ਕੇ, ਪਾਰਟੀ ਲਈ ਸਮਰਪਿਤ ਹੋ ਕੇ ਕੰਮ ਕੀਤਾ ਹੈ। ਜੇਕਰ ਪਾਰਟੀ ਮੇਰੇ ਤੇ ਮੋਹਰ ਲਾਉਂਦੀ ਹੈ, ਲੋਕ ਮੈਨੂੰ ਜਿਤਾਉਂਦੇ ਹੈ, ਤੇ ਮੈਂ ਪੂਰੇ ਜ਼ੋਰ ਨਾਲ ਆਪਣੇ ਤਨ ਦੇ ਲਾ ਕੇ ਲੋਕਾਂ ਦੇ ਕੰਮ ਕਰੂੰਗਾ। ਲੋਕਾਂ
ਜਿਹੜੇ ਰਾਜ ਸਭਾ ਮੈਂਬਰ ਪਹਿਲਾਂ ਆਮ ਆਦਮੀ ਪਾਰਟੀ ਨੇ ਬਣਾਏ ਨੇ, ਉਹਨਾਂ ਦੇ ਵਿੱਚ ਲੋਕ ਸੰਤੁਸ਼ਟ ਨਹੀਂ ਹੈਗੇ। ਲੋਕ ਕਹਿੰਦੇ ਨੇ ਵੀ ਨਹੀਂ, ਜਿਹੜੇ ਆਪਣੇ ਜਲੰਧਰ ਤੋਂ ਬਣਾਏ ਨੇ, ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਨੇ ਜਾਂ ਹਰਭਜਨ ਸਿੰਘ ਨੂੰ ਬਣਾ ਦਿੱਤਾ ਰਾਜ ਸਭਾ ਦਾ ਮੈਂਬਰ, ਉਹ ਨਾ ਤਾਂ ਜਾਂਦੇ ਨੇ ਨਾ ਉੱਥੇ ਕੁਝ ਬੋਲਦੇ ਨੇ।
ਦੇਖੋ, ਕਿਸੇ ਨੂੰ ਰਾਜ ਸਭਾ ਦਾ ਮੈਂਬਰ ਮੰਨ ਲਓ ਮੈਨੂੰ ਹੀ ਚੁਣ ਦਿੱਤਾ ਜਾਂਦਾ, ਮਤਲਬ ਮੈਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਮੈਨੂੰ ਐਮਪੀ ਬਣਾ ਦਿੱਤਾ ਜਾਂਦਾ, ਤੇ ਲੋਕਾਂ ਦਾ ਕੰਮ, ਪਾਰਟੀ ਦਾ ਕੰਮ ਟਿਕਟ ਦੇਣਾ, ਲੋਕਾਂ ਦਾ ਕੰਮ ਮੈਨੂੰ ਜਿਤਾਉਣਾ। ਅੱਗੇ ਮੇਰੀ ਜ਼ਮੀਰ ਹੈ ਕਿ ਮੈਂ ਕਿੱਦਾਂ ਦਾ ਕੰਮ ਕਰੂੰਗਾ, ਠੀਕ ਹੈ ਨਾ? ਕਿਸੇ ਤੋਂ ਕੁਝ ਲਿਖ ਕੇ ਤਾਂ ਨਹੀਂ ਲਿਆ ਜਾ ਸਕਦਾ ਕਿ ਤੁਸੀਂ ਇੱਦਾਂ ਇੱਦਾਂ ਦੇ ਕੰਮ ਕਰੋਗੇ, ਬਟ ਜੇ ਉਹ ਕੰਮ ਨਹੀਂ ਕਰ ਰਹੇ ਤੇ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਉਹ ਲੋਕਾਂ ਲਈ ਬਣਾਏ ਗਏ ਆ, ਨਾ ਕਿ ਘਰ ਵਿਹਲੇ ਬੈਠਣ ਲਈ।
ਇੱਕ ਨਾ ਬਹੁਤ ਵੱਡਾ ਸਵਾਲ ਤੁਹਾਡੀ ਪਾਰਟੀ ਤੇ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਪਾਰਟੀ ਦੇ, ਉਹ ਪੁੱਛਣਾ ਬਣਦਾ। ਉਹ ਇਹ ਆ, ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਇੱਕ ਵੱਖਰੀ ਪਾਰਟੀ ਵਜੋਂ ਆਈ ਤੇ ਇਹ ਸੀ ਵੀ ਆਮ ਲੋਕਾਂ ਦੀ ਪਾਰਟੀ ਹੈ, ਇਹ ਅਕਾਲੀ, ਕਾਂਗਰਸ, ਬੀਜੇਪੀ ਨਾਲੋਂ ਵੱਖਰੀ ਪਾਰਟੀ ਦਾ ਪ੍ਰਚਾਰ ਕੀਤਾ ਗਿਆ। ਪਰ ਲੋਕ ਕਹਿੰਦੇ ਬਾਅਦ ਚ ਕਿੰਨੇ ਸਾਰੇ ਉਹ ਬੰਦੇ ਜਿਹੜੇ ਉਹਨਾਂ ਪਾਰਟੀਆਂ ਚੋਂ ਆਏ, ਆਪਦੇ ਵਰਕਰ ਜਿਹੜੇ ਸਾਲਾਂ ਤੋਂ ਕੰਮ ਕਰ ਰਹੇ ਉਹਨਾਂ ਨੂੰ ਪਾਸੇ ਕਰਕੇ ਤੇ ਪਾਰਟੀ ਨੇ ਟਿਕਟਾਂ ਉਹਨਾਂ ਨੂੰ ਦੇ ਦਿੱਤੀਆਂ ਜਿਹੜੇ ਉਧਰੋਂ ਆਏ ਸੀ ਜਾਂ ਜਿਹੜੇ ਉਧਰੋਂ ਵੱਧ ਪੈਸਾ ਲਾ ਸਕਦੇ ਸੀ। ਕੀ ਇਹ ਵਰਤਾਰਾ ਹੈ?
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਟਿਕਟਾਂ ਉੱਦਾਂ ਦਿੱਤੀਆਂ ਗਈਆਂ ਜਾਂ ਲੋਕ ਬਾਹਰੋਂ ਆਏ, ਦੇਖੋ ਸਰਕਾਰ ਬਣਾਉਣ ਲਈ, ਐਮਐਲਏ ਬਣਾਉਣ ਲਈ, ਕਿਉਂਕਿ ਅਸੀਂ ਜਦੋਂ ਪਾਰਟੀ ਦੀ ਸ਼ੁਰੂਆਤ ਕੀਤੀ ਸੀ ਤੇ ਗੁਰੂ ਸਾਹਿਬ 'ਚ ਅਸੀਂ ਤਿੰਨ ਬੰਦੇ ਸ਼ੁਰੂ ਉੱਠ ਕੇ ਤੁਰੇ ਸੀ, ਕਿਤੇ ਉੱਥੇ ਖੜ੍ਹ ਗਏ, ਉੱਥੇ ਖੜ੍ਹ ਗਏ। ਜੇ ਅਸੀਂ ਕਹੀਏ ਕਿ ਉਹ ਤਿੰਨ ਬੰਦੇ ਹੀ ਕਿਤੇ ਐਮਪੀ ਬਣਾ ਦਿੰਦੇ, ਤਿੰਨ ਬੰਦੇ ਐਮਐਲਏ ਬਣਾ ਦਿੰਦੇ, ਕਦੀ ਹੋ ਨਹੀਂ ਸੀ ਸਕਦਾ। ਲੋਕ ਜੁੜਦੇ ਆ। ਪਹਿਲੇ ਵੀ ਇਹ ਹੁੰਦਾ ਰਿਹਾ ਕਿ ਜੇ ਕਾਂਗਰਸ 'ਚ ਅਕਾਲੀਆਂ 'ਚੋਂ ਬੰਦੇ ਆ ਗਏ, ਉੱਧਰੋਂ ਉੱਧਰ ਬੰਦੇ ਚਲੇ ਗਏ, ਇਹ ਹੁੰਦਾ ਹੈ। ਤੇ ਅਗਰ ਜੇ ਅਸੀਂ ਕੋਈ ਬੰਦਾ ਲੈਂਦੇ ਨਹੀਂ, ਦੇਖੋ ਕੋਈ ਇਹ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਕਾਂਗਰਸ 'ਚ ਕੋਈ ਚੰਗਾ ਬੰਦਾ ਹੀ ਹੈ ਨਹੀਂ ਜਾਂ ਅਕਾਲੀ ਦਲ 'ਚ ਕੋਈ ਚੰਗਾ ਬੰਦਾ ਹੀ ਹੈ ਨਹੀਂ? ਸਾਰੀਆਂ ਪਾਰਟੀਆਂ 'ਚ ਚੰਗੇ ਬੰਦੇ ਵੀ ਹੈਗੇ ਆ। ਜੇ ਕੁਝ ਬੰਦੇ ਸਾਨੂੰ ਲੱਗਿਆ ਕਿ ਉਧਰੋਂ ਲੈ ਕੇ ਉਹਨਾਂ ਨੂੰ ਜਿਤਾਇਆ ਜਾ ਸਕਦਾ ਹੈ।
ਕਈ ਲੋਕ ਮਜ਼ਾਕ ਨਾਲ ਇਹ ਕਹਿੰਦੇ ਵੀ ਜੇ ਅੱਜ ਸੁਖਬੀਰ ਬਾਦਲ ਵੀ ਆਖੇ ਨਾ ਯਾਰ ਮੈਂ ਆਮ ਆਦਮੀ ਪਾਰਟੀ ਚ ਆਉਣਾ, ਤੇ ਕਹਿੰਦੇ ਇਹਨਾਂ ਨੇ ਲੈ ਲੈਣਾ।
ਨਹੀਂ ਨਹੀਂ, ਇਹ ਕਿੱਦਾਂ ਸੋਚਿਆ ਜਾ ਸਕਦਾ?
ਨਹੀਂ, ਵੈਸੇ ਉਹ ਆ ਸਕਦੇ ਨੇ ਜੋ ਉਹਨਾਂ ਦੀ ਹਾਲਤ ਹੈ, ਉਹ ਕਹਿ ਸਕਦੇ ਨੇ।
ਉਹ ਅਲੱਗ ਗੱਲ ਹੈ ਤੇ ਉਹ ਮਾਨ ਸਾਹਿਬ ਸੋਚ ਲੈਣਗੇ ਜੇ ਉਦਾਂ ਦੀ ਗੱਲ ਹੋਈ ਤਾਂ। ਉਹਨਾਂ ਦਾ ਹਾਸਾ ਮਜ਼ਾਕ ਚੱਲਦਾ ਰਹਿੰਦਾ।
ਦੇਖੋ ਮਿੱਤਰੋ, ਸਥਿਤੀਆਂ ਇਸ ਤਰ੍ਹਾਂ ਦੀਆਂ ਨੇ ਪੰਜਾਬ ਦੀਆਂ। ਤੁਸੀਂ ਥਿੰਦ ਸਾਹਿਬ ਹੋਰਾਂ ਦੀਆਂ ਗੱਲਾਂ ਨੂੰ ਸੁਣਿਆ। ਥਿੰਦ ਸਾਹਿਬ, ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਧੰਨਵਾਦ।
ਬਹੁਤ ਮਿਹਰਬਾਨੀ ਭਰਾਓ। ਹੁਣ ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹਨਾਂ ਦੀਆਂ ਗੱਲਾਂ 'ਚ ਕਿੰਨਾ ਕੁ ਦਮ ਲੱਗਾ, ਇਹਨਾਂ ਦੇ ਜਵਾਬ ਕਿੰਨੇ ਕੁ ਠੀਕ ਲੱਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।